ਅੱਜ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਘੁੜਕੇ ਨਹਿਰ ਦੇ ਵਿੱਚ ਪਾਣੀ ਦੀ ਵੱਧ ਮਾਤਰਾ ਹੋਣ ਕਾਰਨ ਪਿਆ ਪਾੜ। ਇਸ ਸਬੰਧ ਵਿੱਚ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਘੁੜਕਾ ਦੇ ਸਰਪੰਚ ਅਤੇ ਅਸ਼ੀਸ਼ ਕੁਮਾਰ, ਜੂਨੀਅਰ ਇੰਜੀਨੀਅਰ ਇਰੀਗੇਸ਼ਨ ਡਿਪਾਰਟਮੈਂਟ ਅਧਿਕਾਰੀ ਨੇ ਦੱਸਿਆ ਕਿ ਬਾਰਿਸ਼ ਹੋਣ ਕਾਰਨ ਪਾਣੀ ਦਾ ਬਹਾਵ ਵੱਧ ਗਿਆ ਸੀ, ਜਿਸ ਕਾਰਨ ਘੁੜਕੇ ਵਿਖੇ ਨਹਿਰ ਵਿੱਚ ਪਾੜ ਪੈ ਗਿਆ ਅਤੇ ਸਾਨੂੰ ਇਤਲਾਹ ਮਿਲਣ ਤੇ ਮੌਕਾ ਜਾ ਕੇ ਦੇਖਿਆ ਤਾਂ ਪਿੰਡ ਦਾ ਸਰਪੰਚ ਅਤੇ ਪਿੰਡ ਵਾਸੀ ਦੀ ਮਦਦ ਨਾਲ ਬੰਨ੍ਹ ਉੱਤੇ ਕਾਬੂ ਪਾਇਆ ਅਤੇ ਦੂਜੇ ਪਾਸੇ ਹਰਪ੍ਰੀਤ ਕਿਸਾਨ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਨਹਿਰ ਵਿੱਚ ਪਾੜ ਕਰਕੇ ਪਾਣੀ ਮੇਰੇ ਖੇਤਾਂ ਵਿੱਚੋਂ ਆਉਣ ਕਾਰਨ ਮੇਰਾ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ ਅਤੇ ਅਸੀਂ ਪਿੰਡ ਵਾਸੀਆਂ ਦੇ ਸਹਿਯੋਗ ਅਤੇ ਨਹਿਰ ਵਿਭਾਗ ਦੇ ਅਧਿਕਾਰੀਆਂ ਦੇ ਸਹਿਯੋਗ ਨਾਲ ਬੰਨ੍ਹ ਉੱਤੇ ਕਾਬੂ ਕੀਤਾ। ਕੈਮਰਾਮੈਨ ਪਵਨ ਭਨੋਟ ਦੇ ਨਾਲ ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਹੁਣ ਬੋਰਾ ਆਵੇ। ਹੁਣ ਮਿੱਟੀ ਨੇ ਕੰਮ ਕਰਨਾ। ਹੁਣ ਮਿੱਟੀ ਕਰੂ ਕੰਮ ਤੁਹਾਡੀ। ਹੁਣ ਦੱਬ ਲੈ।
ਥੱਲੇ ਵੀ ਪਈ ਜਾਂਦਾ।
ਓ ਪਰਾਂ ਨੂੰ ਹੋਇਆ ਚਾਚਾ।
ਸਾਈਡ ਤੇ ਹੋ ਜਾ ਭਾਈ। ਉਹ ਪਾਣੀ ਜਿਹੜਾ ਰੋਕਦਾ ਨਹੀਂ ਹੁੰਦਾ ਜੀ, ਕੋਈ ਹੋਰ ਬੰਦ ਹੋ ਰਹੀ ਪਾਣੀ। ਆਹ ਦਰਖਤ ਭੈਣ ਪੱਟ ਕੇ।
ਯਾਰ ਪਰੇ ਨੂੰ, ਪਰੇ ਮਸ਼ੀਨ ਲੱਗ ਜਾਣੀ ਆ। ਗੋਰੇ ਮਾਰ ਥੱਲੇ ਕੋਟ ਰੁਕੇ। ਥੱਲੇ ਤੱਕ ਲਾ ਦੀ, ਥੱਲੇ ਦੱਬ ਕੇ ਲਾਈਂ। ਦੋਹਰੀ ਕਰ, ਦੋਹਰੀ। ਆ ਬੰਦਾ ਇੱਕ।
ਇਸ ਬਾਰੇ ਤੁਹਾਨੂੰ ਦੱਸਦੇ ਆ ਜੀ ਬਈ ਪਹਿਲੀ ਗੱਲ ਤਾਂ ਪਾਣੀ ਪਤਾ ਨਹੀਂ ਗੌਰਮੈਂਟ ਕੀ ਕਰਦੀ ਹੈ, ਪੁਲਾਂ ਤੋਂ ਉੱਪਰ ਦੀ ਪਾਣੀ ਹੋਣ ਨੂੰ ਫਿਰਦਾ। ਟੁੱਟਣ ਦੇ ਤਾਂ ਕਈ ਦਿਨਾਂ ਦੇ ਚਾਂਸ ਸੀਗੇ, ਪਰ ਬਦਕਿਸਮਤੀ ਨਾਲ ਸਵੇਰੇ ਟੁੱਟ ਗਿਆ। ਬਾਕੀ ਮਹਿਕਮੇ ਵਾਲੇ ਵੀ ਉੱਦਾਂ ਆ ਗਏ, ਉਹਨੇ ਦਿੱਤਾ ਸਹਿਯੋਗ। ਬਾਕੀ ਪਿੰਡ ਦਿਆਂ ਨੇ, ਪਿੰਡ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ, ਉਹਦੇ ਕਰਕੇ ਮਤਲਬ ਬਚਾਅ ਹੋ ਗਿਆ। ਨਹੀਂ ਤਾਂ ਅਜੇ ਆ ਮੁੰਡੇ ਦੀ ਨਾਲ ਇੱਕ ਕਮਾਦੀ ਆ ਉੱਥੇ, ਉਹ JCB ਵੀ ਮਸੀਂ ਪਹੁੰਚੀ ਆ, ਕੋਈ ਥਾਂ ਨੀਵਾਂ ਆ, ਪਾਣੀ ਨਾਲ ਭਰੀ ਪਈ ਆ, ਉਹਦਾ ਕਮਾਦੀ ਦਾ ਕਾਫੀ ਨੁਕਸਾਨ ਹੋ ਗਿਆ। ਬਾਕੀ ਉਹ 20-25 ਹਜ਼ਾਰ ਦਾ ਵਿੱਚੇ ਝੋਨਾ ਪਾ ਕੇ ਹੋ ਜਾਣਾ ਜੀ, ਇੰਨਾ ਤਾਂ ਹੋ ਹੀ ਜਾਣਾ, ਝੋਨਾ ਵੀ ਡੁੱਬ ਗਿਆ।
ਤੁਹਾਨੂੰ ਕਿਸ ਟਾਈਮ ਪਤਾ ਲੱਗਾ ਕਿ ਜਦੋਂ ਬੰਨ੍ਹ ਟੁੱਟਾ ਜੀ?
ਸਾਨੂੰ 10 ਕੁ ਵਜੇ ਪਤਾ ਲੱਗਾ ਜੀ।
10 ਕੁ ਵਜੇ।
ਇਹ 9 ਕੁ ਵਜੇ ਦੀ ਗੱਲ ਹੋਣੀ ਮੈਨੂੰ ਲੱਗਦਾ, 9 ਕੁ ਵਜੇ ਇਹ।
ਮਾੜਾ ਮਾੜਾ ਹੀ ਸੀਗਾ ਜਦੋਂ।
ਮਾੜਾ ਮਾੜਾ ਸੀਗਾ ਪਹਿਲਾਂ, ਫੇਰ ਉਹ ਰੋਜ਼ ਆਉਂਦੇ ਸੀ ਨਹਿਰ ਵਾਲੇ ਦੇਖਣ, ਜਦੋਂ ਹੀ ਦੇਖ ਲਿਆ ਸੀ ਕੱਲ੍ਹ ਸੀ ਤਾਂ ਕੱਲ੍ਹ ਹੀ ਚਲੋ ਚੈੱਕ ਕਰਨਾ ਚਾਹੀਦਾ ਸੀ।
ਇੱਕਦਮ ਵਹਿ ਗਿਆ।
ਪਾਣੀ ਤੇ ਕਾਬੂ ਪਾ ਲਿਆ ਜੀ?
ਕਾਬੂ ਤੇ ਹੁਣ ਪਾਣੀ ਕਾਬੂ ਤਾਂ ਪੈ ਗਿਆ ਆ, ਬਸ ਜੇ ਗਾਹਾਂ ਵੀ ਪਿਆ ਰਵੇ ਕਿ ਹੁਣ ਲੋਕਾਂ ਨੇ ਸਹਿਯੋਗ ਬਹੁਤ ਦਿੱਤਾ, ਪਾਣੀ ਘਟਾ ਦੇਣਾ ਜੇ।
ਪਾਣੀ ਥੋੜਾ ਜਿਹਾ ਘਟਾ, ਥੋੜਾ ਘੱਟ ਛੱਡਣ ਥੋੜਾ ਜਿਹਾ ਜਿੱਦਾਂ।
ਹੁਣ ਬੋਰੇ ਬਾਰੇ ਰੱਖੇ ਹੋ ਆ ਨਿਆਣੇ ਸਾਰੇ ਆ, ਤੁਸੀਂ ਦੇਖਦੇ ਹੀ ਆ, ਬਹੁਤ ਨਿਆਣੇ ਮਿਹਨਤ ਕਰ ਰਹੇ ਆ। ਆ ਦੋ ਬੰਦੇ ਦਾ ਬੜੇ ਹੱਕਦਾਰ ਆ, ਮੈਂ ਕਹਿੰਦਾ ਉਹ ਤਾਂ ਨਹਿਰ 'ਚ ਹੀ ਜਾਂਦੇ, ਮੈਂ ਦੇਖਦਾ ਕਦੇ ਦਰਖਤ ਵੱਢ ਕੇ, ਕਦੇ ਮਿੱਟੀਆਂ। ਆ ਜੇਬੀਸੀ ਵਾਲਾ ਵੀ ਅਸੀਂ ਤਾਂ ਕਿਹਾ ਵੀ ਧੁਰ ਨਹੀਂ ਪਹੁੰਚਣਾ, ਪਰ ਉਹ ਵੀ ਬਈ ਉਹਦੇ ਵੀ ਬਲਿਹਾਰੇ ਆ ਵੀ ਉਹ ਧੁਰ ਪਹੁੰਚ ਗਿਆ। ਇਸ ਕਰਕੇ ਹੁਣ ਮਿੱਟੀ ਮੁੱਟੀ ਪੈ ਗਈ ਆ, ਬੋਰੇ ਲਾਤੇ ਆ, ਸਾਰੀ ਸੰਗਤ ਨੇ ਬੜਾ ਸਹਿਯੋਗ ਦਿੱਤਾ ਖੁੱਲ੍ਹ ਕੇ। ਇਸ ਕਰਕੇ ਮਹਿਕਮੇ ਨੂੰ ਵੀ ਬੇਨਤੀ ਆ ਵੀ ਦੁਬਾਰਾ ਫੇਰ ਇਹ ਕੰਮ ਨਾ ਹੋ ਜਾਵੇ, ਇੱਥੇ ਆ ਹੁਣ ਹੋਇਆ ਕਿਤੇ ਹੋਰ ਨਾ ਹੋ ਜਾਵੇ, ਪੂਰੀ ਨਿਗਰਾਨੀ ਨਾਲ ਰੱਖਣ, ਪਾਣੀ ਥੋੜ੍ਹਾ ਜਿਹਾ ਹਿਸਾਬ ਨਾਲ ਛੱਡਣ।
ਪਾਣੀ ਥੋੜਾ
ਅਧਿਕਾਰੀ ਕਦੋਂ ਤੱਕ ਪਹੁੰਚੇ ਜੀ?
ਅਧਿਕਾਰੀ ਮੇਰੇ ਖਿਆਲ 1.5 ਘੰਟੇ ਬਾਅਦ ਪਹੁੰਚ ਗਏ ਸੀ। ਹਾਂ, ਨਹੀਂ ਉਹ ਵਿਚਾਰੇ ਲੱਗੇ ਰਹੇ ਆ, ਇੱਕ ਤਾਂ ਵਿਚਾਰਾ ਨਹਿਰ ਦੇ ਵਿੱਚ ਹੀ ਵੜਿਆ ਅਜੇ ਤੱਕ ਵੀ, ਮੈਨੂੰ ਲੱਗਦਾ 2 ਘੰਟੇ ਹੋ ਗਏ ਉਹਨੂੰ। ਤੇ ਬਹੁਤ ਕੋਸ਼ਿਸ਼ ਕੀਤੀ ਜਾਣੀ ਸਾਰਿਆਂ ਨੇ ਤਾਂ ਬਚਾਅ ਹੋ ਗਿਆ। ਪਿੰਡ ਦੇ ਲੋਕਾਂ ਨੇ ਸਹਿਯੋਗ ਬਹੁਤ ਜ਼ਿਆਦਾ ਦਿੱਤਾ। ਆ ਬੋਰੇ ਭਰ ਭਰ ਕੇ ਹੁਣ ਵੀ ਵਿਚਾਰੇ ਲਿਜਾਂਦੇ ਆ, ਬੋਰੇ ਲਾਏ, ਦਰਖਤ ਵੱਢ ਵੱਢ ਲਾਏ, ਹੁਣ ਜੇਬੀਸੀ ਨਾਲ ਮਿੱਟੀ ਪਵਾਉਂਦੇ ਆ। ਇਸ ਕਰਕੇ ਬੇਨਤੀ ਆ ਵੀ ਪਾਣੀ ਥੋੜ੍ਹਾ ਜਿਹਾ ਕੰਟਰੋਲ ਕਰਕੇ ਭੇਜਣ ਤੇ ਦੂਜਾ ਹੋਰ ਵੀ ਕਿਤੇ ਉਹਨਾਂ ਟੁੱਟ ਜਾਵੇ, ਇਸ ਗੱਲ ਦਾ ਖਿਆਲ ਰੱਖਣ।
ਦੇਖਣ ਵਿੱਚ ਇਹ ਆਇਆ ਵੀ 2-3 ਦਿਨ ਤੋਂ ਨਹਿਰ ਦਾ ਜਿਹੜਾ ਫਲੋ ਸੀ ਪਾਣੀ ਦਾ ਬਹੁਤ ਜ਼ਿਆਦਾ ਸੀਗਾ ਤੇ ਉਹ ਬਹੁਤ ਸਾਰੇ ਟੋਬੇ ਜਾਣੀ ਕਿ ਰਿਪੇਅਰ ਹੋਣ ਕਰਕੇ ਟੋਬੇ ਬੰਦ ਕੀਤੇ ਗਏ ਆ। ਪਾਣੀ ਬੰਦ ਹੋਣ ਕਰਕੇ ਨਹਿਰ ਦਾ ਜਿਹੜਾ ਪਾਣੀ ਜਿਹੜਾ ਸੀ ਉਹ ਓਵਰਫਲੋ ਚੱਲ ਰਿਹਾ ਸੀ। ਸੋ ਇਹ 2 ਕੁ ਦਿਨ ਤੋਂ ਥੋੜ੍ਹੀ ਥੋੜ੍ਹੀ ਸੀਗੀ ਤਰੇੜ ਜਿਹੀ, ਨਹਿਰੀ ਵਿਭਾਗ ਨੂੰ ਸੂਚਿਤ ਵੀ ਕੀਤਾ ਗਿਆ ਤੇ ਉਹਨਾਂ ਨੇ ਅੱਜ ਮੌਕੇ ਤੇ ਪਹੁੰਚ ਕੇ ਪਿੰਡ ਨਿਵਾਸੀਆਂ ਨੇ ਸਾਰਿਆਂ ਨੇ ਰਲ ਮਿਲ ਕੇ ਇਸ ਬੰਨ੍ਹ ਨੂੰ ਬੰਨ੍ਹਣ ਦੀ ਵੀ ਪੂਰੀ ਕੋਸ਼ਿਸ਼ ਕੀਤੀ। ਲੇਕਿਨ ਅੱਗੇ ਤੋਂ ਮੈਂ ਇੱਕ ਕਹਿਣਾ ਚਾਹੁੰਦਾ ਕਿ ਨਹਿਰੀ ਡਿਪਾਰਟਮੈਂਟ ਜਿਹੜਾ ਆ, ਇਹਨਾਂ ਨੂੰ ਵੇਲੇ ਕੁਵੇਲੇ ਨਹਿਰ ਦੀ ਸਫਾਈ ਕਰਨੀ ਅਤੀ ਜ਼ਰੂਰੀ ਹੈ। ਇਹਦਾ ਮੇਨ ਕਾਰਨ ਇਹੀ ਆ, ਜਦੋਂ ਮੋਹਰੇ ਕਿਤੇ ਪਾਣੀ ਦੀ ਰੁਕਾਵਟ ਆ ਜਾਂਦੀ ਹੈ, ਪਿੱਛੇ ਪਾਣੀ ਦਾ ਵਾਧਾ ਹੋਣਾ, ਟੁੱਟਣ ਦੀ ਸੰਭਾਵਨਾ ਵੱਧ ਜਾਂਦੀ ਹੈ। ਹਾਲ ਦੀ ਘੜੀ ਨਗਰ ਨਿਵਾਸੀ ਪਿੰਡ ਘੁੜਕਾ ਨੇ ਨਹਿਰੀ ਡਿਪਾਰਟਮੈਂਟ ਦਾ ਪੂਰਾ ਸਹਿਯੋਗ ਦੇ ਕੇ ਇਸ ਪਾਣੀ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕੁਝ ਹੱਦ ਤੱਕ ਪਾਣੀ ਬੰਦ ਹੋ ਗਿਆ, ਉਮੀਦ ਆ ਵੀ 1 ਘੰਟਾ 2 ਘੰਟੇ ਤੱਕ ਪਾਣੀ ਤੇ ਕਾਬੂ ਪਾ ਲਿਆ ਜਾਊਗਾ।
ਕਿੰਨੇ ਕੁ ਨੁਕਸਾਨ ਹੋ ਗਿਆ ਜੀ ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ?
ਦੇਖੋ, ਅਗਰ ਜੇ ਕੋਈ ਝੋਨਾ ਦੋਨਾਂ ਸਾਈਡਾਂ ਤੋਂ ਲੱਗਾ ਹੁੰਦਾ ਤਾਂ ਨੁਕਸਾਨ ਬਹੁਤ ਸੀਗਾ। ਹਾਲ ਦੀ ਘੜੀ ਨੁਕਸਾਨ ਤੋਂ ਬਚਾਅ ਹੈ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ ਇਹ ਜਿਹੜਾ ਵਾਕਿਆ ਹੋਇਆ ਜੀ?
ਮੈਂ ਕਿਸੇ ਦੇ ਅਫਸੋਸ ਤੇ ਬੈਠਾ ਸੀ, ਕਿਸੇ ਦੀ ਨੌਜਵਾਨ ਦੀ ਮਾਤਾ ਡੈਥ ਹੋ ਗਈ, ਉੱਥੇ ਮੈਨੂੰ ਸੂਚਨਾ ਮਿਲੀ ਆ। ਮਿਲਦੇ ਸਾਰ ਹੀ ਵਿੱਚੇ ਮੈਂ ਆਪਣਾ ਕਾਰੋਬਾਰ ਛੱਡ ਕੇ ਪਿੰਡ ਦੇ ਰਾਹੀਂ ਅਨਾਉਂਸਮੈਂਟ ਕੀਤੀ ਸਪੀਕਰ ਰਾਹੀਂ, ਤਾਂ ਔਰ ਸਾਰੇ ਪਿੰਡ ਨੇ ਸਹਿਯੋਗ ਨਾਲ ਇਸ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਗਈ।
ਜੀ ਸਾਰਿਆਂ ਨੂੰ। ਐਕਚੁਅਲੀ ਨਹਿਰ ਦੇ ਵਿੱਚ ਪਾਣੀ ਸੀਗਾ ਤੇ ਪਲੱਸ ਕੀ ਹੈ, ਮਾਰਨਿੰਗ ਮਾਰਨਿੰਗ ਹੀ ਬਰਸਾਤ ਹੋ ਗਈ ਤੇ ਉਹਦੇ ਕਰਕੇ ਲੋਕਾਂ ਨੇ ਮੋਗੇ ਬੰਦ ਕਰ ਲਏ ਜ਼ਿਮੀਂਦਾਰਾਂ ਨੇ, ਜਿਸ ਕਰਕੇ ਪਾਣੀ ਥੋੜ੍ਹਾ ਓਵਰਫਲੋ ਹੋਣ ਕਰਕੇ ਆਪਣਾ ਥੋੜ੍ਹਾ ਪਾਣੀ ਲੀਕ ਕਰਨ ਲੱਗ ਗਿਆ। ਫਿਰ ਜਿਵੇਂ ਪਤਾ ਲੱਗਿਆ ਮੈਨੂੰ, ਮੈਂ ਫੀਲਡ ਸਟਾਫ ਨੂੰ ਆਪਣੇ ਨੂੰ ਭੇਜਿਆ ਤੇ ਉਹ ਲੀਕੇਜ ਕਰਦੇ ਕਰਦੇ, ਕੰਟਰੋਲ ਕਰਦੇ ਕਰਦੇ ਥੋੜ੍ਹੀ ਵੱਧ ਗਈ, ਥੋੜ੍ਹਾ ਪੈਨਲ ਦੇ ਵਿੱਚ ਕਰੈਕ ਪੈ ਗਿਆ ਭਾਰ ਵਧਣ ਕਰਕੇ ਤੇ ਥੋੜ੍ਹਾ ਇੱਥੇ ਕਰੈਕ ਪੈ ਗਿਆ। ਨਾਲ ਹੀ ਜਿਵੇਂ ਪਤਾ ਲੱਗਾ ਅਸੀਂ ਪਿੰਡ ਵਾਲਿਆਂ ਨੂੰ ਵੀ ਸੁਨੇਹਾ ਦੇ ਦਿੱਤਾ, ਪਿੰਡ ਵਾਲੇ ਵੀ ਸਾਰੇ ਇਕੱਠੇ ਹੋ ਗਏ ਮੌਕੇ 'ਤੇ ਤੇ ਸਾਰਿਆਂ ਦੀ ਮਦਦ ਨਾਲ ਫਿਲਹਾਲ ਅਸੀਂ ਕਾਫੀ ਹੱਦ ਤੱਕ ਕਾਬੂ ਪਾ ਲਿਆ। ਉੱਪਰੋਂ ਮੈਂ ਗਿਆ ਸੀ ਕਿ ਮੈਂ ਉੱਪਰਲੇ ਪਾਸੇ ਸੀਗਾ ਜਦੋਂ ਮੈਨੂੰ ਬ੍ਰਿਜ ਦਾ ਪਤਾ ਲੱਗਾ, ਮੈਂ ਹੈੱਡ ਤੋਂ ਉੱਪਰੇ ਹੈੱਡ ਤੋਂ ਵੀ ਪਾਣੀ ਕੰਟਰੋਲ ਕਰਦਾ ਕਰਦਾ ਥੱਲੇ ਮੋਗੇ ਖੋਲ੍ਹਦੇ ਖੋਲ੍ਹਦੇ ਹੁਣੇ ਇੱਥੇ ਆਏ ਹਾਂ ਤੇ ਕਾਫੀ ਹੱਦ ਤੱਕ ਸਿਚੁਏਸ਼ਨ ਅਸੀਂ ਕੰਟਰੋਲ ਕਰ ਲਈ ਹੈ।
ਤੇ ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ, ਖਾਸ ਕਰਕੇ ਇੱਥੇ ਸਰਪੰਚ ਸਾਹਿਬ ਜੀ ਨੇ। ਤੇ
ਸਰ, ਤੁਹਾਨੂੰ ਕਦੋਂ ਇਤਲਾਹ ਮਿਲੀ ਜਦੋਂ ਇਹ ਕਿ ਇਹ ਪਾਣੀ ਦਾ ਟੁੱਟ ਗਿਆ, ਬੰਨ੍ਹ ਟੁੱਟ ਗਿਆ?
ਬੰਨ ਟੁੱਟੇ ਦੀ ਖਬਰ ਸਰ ਸਾਨੂੰ ਮਿਲੀ ਅਪਰੋਕਸੀਮੇਟ 2 ਵੱਜ ਰਿਹਾ, 11, 11:30, 12 ਕੁ ਵਜੇ ਦੇ ਲਾਗੇ ਤਾਗੇ, 12 ਕੁ ਵਜੇ ਦੇ ਲਾਗੇ ਤਾਗੇ।
ਤੇ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਅਹੁਦਾ ਹੈ ਜੀ ਇਹ ਵੀ?
ਸਰ ਮੈਂ ਆਸ਼ੀਸ਼ ਕੁਮਾਰ ਹਾਂ, Ashish Kumar, junior engineer irrigation department 'ਚ। ਇਹ ਗ੍ਰਾਂ ਸੈਕਸ਼ਨ ਹੈ, ਮੇਰੇ ਕੋਲ ਹੀ ਆਉਂਦਾ ਹੀ ਹੈ।
ਤੇ ਸਰ, ਕਿੰਨਾ ਕੁ ਖੱਤਿਆਂ ਦਾ ਨੁਕਸਾਨ ਹੋ ਗਿਆ ਜੇ ਫਸਲ ਦਾ ਜਾਂ ਦੇਖਿਆ ਜਾਵੇ?
ਨੁਕਸਾਨ ਤਾਂ ਸਰ ਹਜੇ ਕਹਿ ਲਓ ਕੱਦੂ ਹੀ ਹੋ ਰਿਹਾ ਸੀਗਾ, ਨੁਕਸਾਨ ਤਾਂ ਹਜੇ ਕਿਸੇ ਦਾ ਵੀ ਨਹੀਂ ਹੋਇਆ ਹੈਗਾ ਆ, ਬਸ ਮਾੜਾ ਜਿਹਾ ਖੇਤ ਵਾਲਾ ਗੰਨੇ ਵਾਲਾ ਵਾ, ਪਰ ਨੁਕਸਾਨ ਇਹਨੂੰ ਵੀ ਨਹੀਂ ਹੋਇਆ, ਬਸ ਜੇਸੀਬੀ ਨੂੰ ਆਉਣ ਜਿੰਨਾ ਰਾਹ ਹੈ, ਬਸ ਮਾੜਾ ਮੋਟਾ ਉਹੀ ਹੋਇਆ ਜੀ, ਨੁਕਸਾਨ ਨਹੀਂ ਕੁਛ ਖਾਸਾ ਹੋਇਆ ਜੀ।
Thank you sir.